ਮੋਟਰਸਾਈਕਲ ਤੇ ਆਏ ਦੋ ਨੌਜਵਾਨ ਘਰ 'ਚ ਵੜ ਬਜ਼ੁਰਗ ਦੇ ਮਾਰ ਦਿੱਤੀ ਗੋਲੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਖਬਰ ਗੁਰਦਾਸਪੁਰ ਦੇ ਪਿੰਡ ਸ਼ਕਰੀ 'ਚ ਤੋਂ ਸਾਹਮਣੇ ਆ ਰਹੀ ਹੈ ਕਿ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਜਾਂਦਾ ਹੈ ਜਦ ਮੋਟਰਸਾਈਕਲ ਸਵਾਰ ਦੋ ਨੌਜਵਾਨ ਜਿਹੜੇ ਨੇ ਮਾਮੂਲੀ ਗੱਲ ਤੋਂ ਲੈ ਕੇ ਇੱਕ ਵਿਅਕਤੀ ਦੇ ਘਰ ਵੜ ਜਾਂਦੇ ਨੇ ਤੇ ਉਸ ਦੇ ਲੱਤ 'ਚ ਦੋ ਗੋਲੀਆਂ ਮਾਰ ਦਿੰਦੇ ਨੇ, ਜਿਸ ਤੋਂ ਬਾਅਦ ਉਹ ਜਦ ਦੋ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਪਰ ਪਿੰਡ ਵਾਸੀ ਜਿਹੜੇ ਨੇ ਉਹ ਫੜ ਲੈਂਦੇ ਨੇ ਤੇ ਇੱਕ ਦੀ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕਰਦੇ ਨੇ। ਇੰਨਾ ਹੀ ਨਹੀਂ ਬਲਕਿ ਜ਼ਖਮੀ ਵਿਅਕਤੀ ਨੇ ਦੱਸਿਆ ਹੈ ਕਿ ਉਸਦੇ ਭਰਾ ਦੀ ਕਿਸੇ ਦੇ ਨਾਲ ਅਣਬਣ ਹੋ ਗਈ ਸੀ, ਪਰ ਉਹ ਉਸ ਨੂੰ ਸੁਲਝਾ ਰਿਹਾ ਸੀ, ਜਿਸ ਦੇ ਚੱਲਦੇ ਜਿਹੜੀ ਪੂਰੀ ਘਟਨਾਕ੍ਰਮ ਦਾ ਜਿਹੜਾ ਮਾਮਲਾ ਹੈ, ਦੋ ਨੌਜਵਾਨਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਉਸ ਵਿਅਕਤੀ ਦੇ ਲੱਤ ਤੇ ਦੋ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਇਲਾਜ ਜਿਹੜਾ ਹੈ ਉਸਦਾ ਫਿਲਹਾਲ ਜਿਹੜਾ ਹੈ ਜਾਰੀ ਹੈ ਹਸਪਤਾਲ ਦੇ ਵਿੱਚ। ਤੇ ਦੋ ਨੌਜਵਾਨਾਂ ਨੂੰ ਜਦ ਪਿੰਡ ਵਾਸੀਆਂ ਨੇ ਫੜਿਆ ਤੇ ਇੱਕ ਦੀ ਤਾਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਵਾਰਦਾਤ ਕੋਈ ਨਹੀਂ ਹੋਈ, ਨਾਮ ਮੇਰਾ ਬਲਵਿੰਦਰ ਸਿੰਘ ਆ। ਵਾਰਦਾਤ ਕੋਈ ਨਹੀਂ ਹੋਈ, ਅਸੀਂ ਤਾਂ ਛੋਟੇ ਦੇ ਗਲ ਪੈਂਦਾ ਸੀ ਤੇ ਅਸੀਂ ਹੱਥ ਜੋੜਨ ਡਏ ਹਾਂ ਤੇ ਉਹਨੇ ਮੈਂ ਗੇਟ ਖੋਲ੍ਹਿਆ ਵਾ ਤੇ ਉਹਨੇ ਕੁੜੀ ਉਹਨੇ ਗੋਲੀ ਮਾਰ ਦਿੱਤੀ ਆ, ਹੋਰ ਕੋਈ ਸਾਡੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਕਿੰਨੇ ਜਣੇ ਆਏ ਪਾਪਾ ਜੀ ਉਹ?
ਕੀ ਨਾਂ ਸੀਗੇ?
ਉਹ ਦੋ ਜਣੇ ਸੀ ਜੀ। ਹਾਂਜੀ, ਇੱਕ ਦਾ ਨਾਂ ਤੇ ਹਰਜੀਤ ਸਿੰਘ ਸੀ, ਦੂਜੇ ਦਾ ਉਹ ਮੁੰਡੇ ਦਾ ਮੈਨੂੰ ਨਾਂ ਦਾ ਨਹੀਂ ਗਾ ਪਤਾ।
ਕੀ ਕੀ ਨਾਂ ਸੀਗਾ?
ਕੋਈ ਕਾਰਨ, ਕੋਈ ਗੱਲ ਚਲੋ ਕੀ ਕਾਰਨ ਗੋਲੀ ਚਲਾਉਣ?
ਆ
ਕੋਈ ਸਮਝ ਨਹੀਂ ਕੋਈ ਆਈ ਜੀ।
ਕੀ ਕਹਿੰਦੇ ਕੀ ਆ ਕੇ ਤੁਹਾਨੂੰ?
ਸਾਨੂੰ ਕੁਛ ਵੀ ਨਹੀਂ ਕਿਹਾ ਜੀ ਉਹਨਾਂ, ਐਵੇਂ ਤੁਹਾਨੂੰ ਆਖੀ ਮਾਰ ਦਿੱਤੀ ਹੈ ਤੇ ਅਸੀਂ ਭੱਜ ਨੱਠ ਹੀ ਬਸੇ ਪੈ ਗਈ ਹੈ।
ਕਿੰਨੀਆਂ ਗੋਲੀਆਂ ਵੱਜੀ ਤੁਹਾਡੇ?
ਮੇਰੇ ਆਹ ਦੋ ਹੀ ਲੱਗੀਆਂ ਜੀ ਥੱਲੇ। ਹਾਂਜੀ,
ਤੇ ਪੁਲਿਸ ਆਈ ਮੌਕੇ ਤੇ ਪਾਪਾ ਜੀ?
ਹਾਂ, ਪੁਲਿਸ ਆਈ ਸੀ ਜੀ।
ਤੇ ਫੜ ਲਏ ਫਿਰ ਬੰਦੇ?
ਉਹਨਾਂ ਮੁੰਡੇ ਫੜ ਲਏ ਜੀ, ਇੱਕ ਤੇ ਮੌਕੇ 'ਤੇ ਫੜ ਲਿਆ, ਇੱਕ ਉਹਨਾਂ ਬਾਅਦ 'ਚ ਫੜ ਲਿਆ। ਹਾਂਜੀ,
ਇਹ ਬੰਦੇ ਨੇ ਕੋਈ ਪਹਿਲਾਂ ਪੁਲਿਸ ਗੋਲੀ ਚਲਾਈ ਕਿਤੇ ਕਿਤੇ ਸਕੂਲ ਕਾਲਜ?
ਉਹ ਪਹਿਲਾਂ ਸਕੂਲੇ ਚਲਾਈ ਹੈ ਜੀ। ਅਸੀਂ ਤਾਂ ਐਵੇਂ ਤੁਹਾਨੂੰ ਕਹਿ ਦਈਏ, ਅਸੀਂ ਕਦੀ ਕਦੀ ਬਾਹਰ ਨਹੀਂ ਗਏ, ਅਸੀਂ ਆਪਣੇ ਕੰਮ ਨਾਲ ਹੀ ਵਾਸਤਾ ਵਾ।
ਫਿਰ ਤੁਹਾਨੂੰ ਕੌਣ ਲੈ ਕੇ ਆਏ ਸੀ?
ਸਾਨੂੰ ਮੇਰੇ ਤੋਂ ਛੋਟਾ ਜਿਹਾ ਇੱਕ ਲੈ ਕੇ ਆਇਆ ਅਤੇ ਉਹ ਮੁੰਡਾ ਸਾਡੇ ਉਹ ਸਰਪੰਚ ਆ ਅਤੇ ਉਹੋ ਹੀ ਲੈ ਕੇ ਆਏ ਨੇ। ਜਾਂ ਹਾਂਜੀ,
ਦੋਵੇਂ ਮੁੰਡੇ ਫੜੇ ਗਏ ਜਿਹਨਾਂ ਗੋਲੀ ਚਲਾਈ ਹੈ? ਜਿਹਨਾਂ ਗੋਲੀ ਚਲਾਈ ਦੋਵੇਂ ਫੜੇ ਗਏ ਆ?
ਉਹ ਦੋਵੇਂ ਫੜੇ ਗਏ।
ਕਿਹਨੇ ਫੜਿਆ ਉਹਨਾਂ ਨੂੰ?
ਹਾਂਜੀ,
ਕਿਹਨੇ ਫੜਿਆ?
ਪਤਾ ਨਹੀਂ ਜੀ ਕਿੰਨੇ ਫੜਿਆ, ਮੈਂ ਤਾਂ ਐਵੇਂ ਤੁਹਾਨੂੰ ਦੱਸਾਂ ਡਿੱਗ ਪਿਆ, ਮੈਨੂੰ ਪਤਾ ਹੀ ਨਹੀਂ ਗਾ ਕਿੰਨੇ ਫੜਿਆ ਅਤੇ ਕਿੰਨੇ ਨਹੀਂ।
ਕੋਈ ਬੋਲ ਨਹੀਂ ਦੱਸ।
ਹਾਂਜੀ, ਇੱਕ ਪੇਸ਼ੈਂਟ ਆਏ ਸੀਗੇ ਰਾਤੀ ਸਾਡੇ ਕੋਲ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈਗਾ ਹੈ, 62 ਈਅਰ ਏਜ ਹੈ, ਮੇਲ ਪੇਸ਼ੈਂਟ ਹੈ। ਸੋ ਰਾਤੀ ਸਾਡੇ ਕੋਲ ਹਿਸਟਰੀ ਆਫ ਗਨ ਸ਼ਾਟ ਨਾਲ ਆਏ ਸੀਗੇ। ਬੇਸਿਕਲੀ ਪੇਸ਼ੈਂਟ ਦੇ ਐਗਜ਼ਿਟ ਤੇ ਐਂਟਰੀ ਵੂੰਡਸ ਹੈਗੇ ਨੇ। ਇਸ ਤਰ੍ਹਾਂ ਜੋ ਐਕਸਰੇਜ਼ ਕੀਤੇ ਨੇ, ਉਹਦੇ ਵਿੱਚ ਕੋਈ ਬੁਲੇਟ ਤਾਂ ਅਵੇਲੇਬਲ ਨਹੀਂ ਹੈ ਇਸ ਵੇਲੇ। ਸੋ ਇਸ ਵੇਲੇ ਕੋਈ ਬੋਨੀ ਇੰਜਰੀ ਨਜ਼ਰ ਨਹੀਂ ਆ ਰਹੀ ਹੈ, ਬੋਨੀ ਜਾਂ ਵੈਸਕੂਲਰ ਇੰਜਰੀ ਕੋਈ ਖਾਸ ਨਜ਼ਰ ਨਹੀਂ ਆ ਰਹੀ ਹੈ। ਸੋ ਇਸ ਵੇਲੇ ਪੇਸ਼ੈਂਟ ਸਾਡੇ ਕੋਲ ਆਬਜ਼ਰਵੇਸ਼ਨ 'ਚ ਹੈਗਾ। ਜੋ ਪੇਸ਼ੈਂਟ ਜਿਹੜੇ ਵੂੰਡ ਸੂਚਰੇਬਲ ਸੀਗੇ, ਸੂਚਰ ਕਰ ਚੁੱਕੇ ਹਾਂ। ਸੋ ਹਾਲੇ ਪੇਸ਼ੈਂਟ ਆਬਜ਼ਰਵੇਸ਼ਨ ਦੇ ਵਿੱਚ ਹੈ।
ਕਿਹੜੀ ਕਿਹੜੀ ਲੱਤ ਇਫੈਕਟ ਕੀਤਾ ਹੈਗਾ ਜੀ?
ਇੱਕ ਵੂੰਡ ਉਹਦੇ ਲੈਫਟ ਥਾਈ ਤੇ ਹੈਗਾ ਆ, ਦੋ ਵੂੰਡ ਬਿਲੋ ਨੀ ਹੈਗੇ ਨੇ ਬਾਇਲੇਟਰਲ ਲੋਅਰ ਲਿੰਬ ਤੇ।
ਇਸ ਵੇਲੇ ਉਹਦੇ ਹਾਲਾਤ ਕੀ ਨੇ?
ਇਸ ਵੇਲੇ ਵੂੰਡ ਹੈਗੇ ਨੇ, ਸੋ ਜਿਹੜੇ ਸੂਚਰੇਬਲ ਸੀਗੇ ਸੂਚਰ ਕਰ ਚੁੱਕੇ ਆ। ਸੋ ਇਸ ਲਈ ਕੋਈ ਬੋਨ ਇੰਜਰੀ ਨਹੀਂ ਹੈ। ਸੋ ਪੇਸ਼ੈਂਟ ਆਬਜ਼ਰਵੇਸ਼ਨ ਦੇ ਵਿੱਚ ਹੈ ਇਸ ਵੇਲੇ ਆਈਸੀਯੂ ਵਿੱਚ। ਬੁਲੇਟ ਕੋਈ ਅਵੇਲੇਬਲ ਤਾਂ ਨਹੀਂ ਹੈ, ਜੋ ਐਕਸਰੇਜ਼ ਕੀਤੇ ਨੇ ਉਸ 'ਚ ਕੋਈ ਬੁਲੇਟ ਤਾਂ ਨਹੀਂ ਮਿਲੀ ਹੈ। ਜੋ ਅਲੈਜ ਹਿਸਟਰੀ ਸੀਗੀ, ਗਨ ਸ਼ਾਟ ਦੀ ਹਿਸਟਰੀ ਹੈਗੀ ਆ, ਉਹਦੇ 'ਚ ਐਂਟਰੀ ਤੇ ਐਗਜ਼ਿਟ ਵੂੰਡ ਮਿਲੇ ਨੇ।
ਮਤਲਬ ਬੁਲਟ ਵਿੱਚ ਨਹੀਂ ਮਿਲਿਆ ਹੈਗਾ ਬੁਲਟ?
ਬੁਲੇਟ ਫਿਲਹਾਲ ਐਕਸਰੇ 'ਚ ਨਹੀਂ ਨਜ਼ਰ ਆਈ ਹੈ।